ਘਰੇ ਵੜ ਗਏ, 40-50 ਬੰਦੇ ਘਰੇ ਵੜ ਗਏ, ਵਿਚਾਰੇ ਬੈਠੇ। ਉਹਨਾਂ ਨੇ ਘਰੋਂ ਬਾਹਰ ਨਿਕਲ ਕੇ ਆਪਣੀ ਗਾੜੀ ਮੋਟਰਸਾਈਕਲ ਛੱਡ ਕੇ ਦੁਬਾਰਾ ਆ ਕੇ ਮੋਟਰਸਾਈਕਲ ਵੀ ਦੁਬਾਰਾ ਚੁੱਕ ਕੇ ਲੈ ਕੇ ਗਏ।
ਨਹੀਂ ਜੀ, ਨਹੀਂ ਨਹੀਂ, ਪੁਲਿਸ ਨੂੰ ਮੈਂ ਚੁਕਵਾਤੇ ਸੀ ਗੱਡੀ 'ਚ, ਮੈਂ ਚੁਕਵਾਤੇ ਸੀ, ਥਾਣੇ ਲੈ ਗਏ ਸੀ। ਅੱਜ ਤੱਕ ਮਤਲਬ ਡੇਢ ਮਹੀਨਾ ਹੋਣ ਆਇਆ। ਮੈਂ ਆਰਟੀਆਈ ਪਾ ਕੇ ਵੀ ਲੈ ਲਿਆ। ਕੰਟਰੋਲ ਵਾਲੇ ਕਹਿੰਦੇ ਜੀ ਅਸੀਂ ਉਹਨਾਂ ਨੂੰ ਕਿਹਾ ਆ, ਉਹ ਜਾ ਕੇ ਲੈ ਕੇ ਆਏ ਆ। ਐਸਐਚਓ ਸਾਹਿਬ ਜਿਹੜੇ ਇਹਨਾਂ ਤੋਂ ਪਹਿਲਾਂ ਸੀ, ਉਹ ਕਹਿੰਦੇ ਜੀ ਅਸੀਂ ਤਾਂ ਕੋਈ ਬੰਦਾ ਹੀ ਨਹੀਂ ਲੱਭਾ। ਮੈਂ ਵੀ ਤੁਸੀਂ ਅਨਨੋਨ ਤੇ ਪਰਚਾ ਕਰ ਦਿਓ। ਉਹ ਕਹਿੰਦੇ ਜੀ ਅਨਨੋਨ ਤੇ ਪਰਚਾ ਕਿਵੇਂ ਕਰ ਦਈਏ? ਮੈਂ ਜੀ ਤੁਹਾਡੇ ਕੋਲ ਮੋਟਰਸਾਈਕਲ ਤਾਂ ਹੈਗੇ ਸੀ, ਉਹਨਾਂ ਦੀ ਆਰਸੀਆਂ ਦੇ ਤਾਂ ਹੈਗੇ ਸੀ। 25 ਤੋਂ ਉੱਤੇ ਮੈਂ ਕਿਰਪਾਨਾਂ, ਬੇਸਬਾਲ ਦੇ ਬੈਟ ਅਸੀਂ ਸਾਰੇ ਇੱਥੇ ਬੰਦਿਆਂ ਨੇ ਫੜਾਏ ਆ ਉਹਨਾਂ ਨੂੰ, ਕੁਝ ਹੋਇਆ ਹੀ ਨਹੀਂ।
ਔਜ਼ਾਰਾਂ ਜੀ ਸਾਰੇ ਛੱਤਾਂ ਤੇ ਔਜ਼ਾਰ ਵੀ ਤੋੜੇ, ਕਮਰੇ ਕੁਮਰੇ ਵਿੱਚ ਵੀ ਤੋੜ ਗਏ, ਲੜਾਈਆਂ
ਛੱਤਾਂ ਤੋਂ ਭੱਜ ਭੱਜ ਗਏ ਆ ਉਹ, ਆਪਣੇ ਮੁਲਾਜ਼ਮ ਥੱਲੇ ਸੀ, ਉਹ ਛੱਤਾਂ ਤੋਂ ਭੱਜ ਗਏ, ਛੱਤਾਂ ਤੋਂ ਉੱਤੇ।
दो आए थे, दो अपन जान छुड़ा के भाग गए थे, दो
ਪੰਜ ਦੇ ਪੰਜ ਮੋਟਰਸਾਈਕਲ ਛੱਡਤੇ ਜੀ ਉਹਨਾਂ ਨੇ।
आठ नौ मोटरसाइकिल।
ਬਾਕੀ ਗੱਲਾਂ ਤਾਂ ਆਪਾਂ ਪਹਿਲਾਂ, ਮੈਂ ਤਾਂ ਕਾਫੀ ਟਾਈਮ ਤੁਹਾਡੇ ਨਾਲ ਕਰ ਹੀ ਚੁੱਕਿਆ ਹੈਗਾ ਤੇ ਡੀਐਸਪੀ ਸਾਹਿਬ ਵੀ ਆ ਗਏ ਆ। ਆਪਣਾ ਮੁੱਦਾ ਤਾਂ ਇਹੀ ਹੈ ਨਸ਼ਾ ਹੈ, ਤੁਸੀਂ ਉਹ ਦੱਸ ਹੀ ਦਿੱਤਾ ਸਾਨੂੰ ਵੀ ਇੱਥੇ ਇੱਥੇ ਆਹ ਆਹ ਕੁਛ ਹੈ। ਅਸੀਂ ਅੱਜ ਹੀ ਪ੍ਰੈਕਟਿਸ ਸ਼ੁਰੂ ਕੀਤੀ ਹੈ ਸਿਵਲ ਕੱਪੜਿਆਂ ਵਾਲੀ। ਸਿਵਲ ਕੱਪੜਿਆਂ 'ਚ ਅਸੀਂ ਬੰਦੇ ਅੱਜ ਇੱਧਰੋਂ ਰੇਲਵੇ ਲਾਈਨਾਂ ਤੇ ਲਾਏ ਸੀ, ਹੌਲੀ ਹੌਲੀ ਨਾ ਅਸੀਂ ਲਾਵਾਂਗੇ। ਉਹਦੀ ਸਾਡਾ ਸਹਿਯੋਗ ਦਿਓ, ਤੁਸੀਂ ਵੀ ਸਾਨੂੰ ਦੱਸੋ, ਸਿਵਲ ਕੱਪੜਿਆਂ ਵਾਲੇ ਬੰਦੇ ਤੁਹਾਨੂੰ ਮਿਲਾ ਦਿਆ ਕਰਾਂਗੇ, ਉਹ ਵਰਦੀ ਵਾਲੇ ਭੇਜਾਂਗੇ।
ਜਿਹਨੂੰ ਤੁਸੀਂ ਮੀਟਿੰਗ ਰੱਖੀ ਹੈ ਲੋਕਾਂ ਨਾਲ, ਕਾਹਦੀ ਮੀਟਿੰਗ ਸੀ, ਕੀ ਕਹਿਣਾ ਬਾਰੇ?
ਤੇ ਅਸੀਂ ਪਿਛਲੇ ਕੁਝ ਦਿਨਾਂ ਤੋਂ ਮੀਟਿੰਗਾਂ ਮੁਹੱਲਾਵਾਰ ਸ਼ੁਰੂ ਕੀਤੀਆਂ ਹੋਈਆਂ ਤਾਂ ਕਿ ਪਬਲਿਕ ਦਾ ਸਹਿਯੋਗ ਲਿਆ ਜਾ ਸਕੇ ਤੇ ਜਿਹੜਾ ਨਸ਼ੇ ਦਾ ਹੈ ਅਲਾਮਤ ਹੈਗੀ, ਇਹਨੂੰ ਖਤਮ ਕੀਤਾ ਜਾ ਸਕੇ। ਇਹਦੇ ਵਿੱਚ ਸਾਨੂੰ ਲੋਕਾਂ ਦਾ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਤੇ ਬਹੁਤ ਜਲਦੀ ਅਸੀਂ ਕਾਮਨਾ ਕਰਦੇ ਹਾਂ ਵੀ ਇਹ 'ਤੇ ਕੰਟਰੋਲ ਕਰਾਂਗੇ।
ਸਰ, ਮਹੱਲਾ ਵਾਸੀ ਕਹਿ ਰਹੇ ਇੱਧਰਲੇ ਪਾਸੇ ਲੈਣੋਂ ਪਾਰ ਜ਼ਿਆਦਾ ਚਿੱਟਾ ਜ਼ਿਆਦਾ ਵਿਕਦਾ।
ਜੋ ਵੀ ਸ਼ਿਕਾਇਤ ਆਈ ਆ, ਉਹਦਾ ਅਸੀਂ ਹੱਲ ਕਰ ਰਹੇ ਹਾਂ। ਵੱਧ ਤੋਂ ਵੱਧ ਇੱਥੇ ਪੈਟਰੋਲਿੰਗ ਪਹਿਲਾਂ ਵੀ ਚੱਲ ਰਹੀ ਆ। ਬਾਕੀ ਜਿੱਥੋਂ ਵੀ ਸਾਨੂੰ ਸੂਚਨਾ ਮਿਲੂਗੀ, ਅਸੀਂ ਲੋਕਾਂ ਨੂੰ, ਮੁਹੱਲੇ ਵਾਸੀਆਂ ਨੂੰ ਬੇਨਤੀ ਕੀਤੀ ਆ ਵੀ ਸਾਨੂੰ ਦੱਸਿਆ ਜਾਵੇ, ਸਾਨੂੰ ਸਹਿਯੋਗ ਦਿੱਤਾ ਜਾਵੇ। ਜਿੱਥੋਂ ਦੀ ਵੀ ਸਾਨੂੰ ਇਨਫੋਰਮੇਸ਼ਨ ਆਊਗੀ, ਅਸੀਂ ਉਹਨਾਂ ਨੂੰ ਕਾਬੂ ਕਰਾਂਗੇ, ਦੋਸ਼ੀਆਂ ਨੂੰ ਸਲਾਖਾਂ ਪਿੱਛੇ ਭੇਜਾਂਗੇ।
ਸਾਡੇ ਅਰਜੁਨ ਨਗਰ ਮੁਹੱਲੇ 'ਚ ਇੱਧਰ ਬਹੁਤ ਹੀ ਜ਼ਿਆਦਾ ਚਿੱਟਾ ਵਿਕ ਰਿਹਾ ਹੈ, ਜਿੱਥੇ ਪਿੱਛੇ ਇਲਾਕਾ ਹੈਗਾ। ਸਾਡੇ ਇੱਧਰ ਗਲੀਆਂ ਤਾਂ ਥੋੜ੍ਹੀ ਸੇਫ ਹੈ, ਫਿਰ ਵੀ ਜਿਹੜਾ ਪਿੱਛੇ ਇਲਾਕਾ ਪੈਂਦਾ ਟਿੱਬੇ ਦੀ ਤਰਫ, ਉੱਥੇ ਤਾਂ ਬਹੁਤ ਹੀ ਜ਼ਿਆਦਾ ਹੈਗਾ। ਉੱਥੇ ਲੇਡੀਜ਼ ਤੱਕ, ਕੁੜੀਆਂ ਤੱਕ ਵੀ ਚਿੱਟਾ ਲਾਉਂਦੀਆਂ ਹੈਗੀਆਂ। ਵੀ ਸ਼ਰਾਬ ਦਾ ਤਾਂ ਚਲੋ ਵੀ ਆਪਾਂ ਕਹਿ ਦਿੰਦੇ ਵੀ ਸ਼ਰਾਬ ਦਾ ਕੰਮ ਹੈ, ਲੇਕਿਨ ਚਿੱਟਾ ਜਿਹੜਾ ਹੈਗਾ ਉਹ ਹਰ ਇੱਕ ਦੇ ਘਰਾਂ ਨੂੰ ਖਰਾਬ ਕਰ ਰਿਹਾ। ਜਿਹੜੇ ਜਵਾਨ ਬੱਚੇ ਆ 13 ਸਾਲ ਦੇ, ਆਪਣੇ 12 ਸਾਲ ਦੀ ਉਮਰ ਦੇ ਬੱਚੇ, ਦੇਖੋ ਇੰਨੇ ਛੋਟੇ ਛੋਟੇ ਬੱਚੇ ਚਿੱਟਾ ਲਾਉਂਦੇ ਆ। ਤੁਸੀਂ ਉਹਨਾਂ ਦੇ ਹੱਥਾਂ 'ਚ ਦੇਖੋਗੇ, ਐਵੇਂ ਪੁੜੀਆਂ ਫੜਦੇ ਆ ਉਹ, ਮੋਟਰਸਾਈਕਲ 'ਤੇ ਮੁੰਡੇ ਆਉਂਦੇ ਆ, ਕਿਤੇ ਗਰਾਊਂਡ 'ਚ ਖੜ੍ਹੇ ਹੁੰਦੇ ਆ, ਜਿਵੇਂ ਟੋਲੀ ਬਣਾ ਕੇ ਉੱਥੇ ਆਉਂਦੇ ਆ, ਫੜਾ ਕੇ ਛੋਟੇ ਬੱਚਿਆਂ ਨੂੰ ਚਲੇ ਜਾਂਦੇ ਆ। ਬਹੁਤ ਹੀ ਜ਼ਿਆਦਾ ਦੇਖ ਕੇ ਸਾਨੂੰ ਉਹਨਾਂ ਦਾ ਦੁੱਖ ਲੱਗਦਾ। ਉਹਦੇ ਵਾਸਤੇ ਬਸ ਅੱਜ ਅਸੀਂ ਮੀਟਿੰਗ ਕੀਤੀ ਹੈ।
ਕਿਹਦੇ ਨਾਲ ਮੀਟਿੰਗ ਕੀਤੀ ਹੈ, ਕੌਣ ਆਇਆ ਸੀ?
ਆਪਣੀ ਐਸਐਚਓ ਸਾਹਿਬ ਆਏ ਸੀ, ਡੀਸੀ ਸਾਹਿਬ ਆਏ ਸੀ ਜੀ।
ਡੀਐਸਪੀ ਸਾਹਿਬ?
ਹਾਂਜੀ।
ਤੇ ਕੀ ਫਿਰ ਕੀ ਕਿਹਾ ਤੁਸੀਂ ਉਹਨਾਂ ਨੂੰ?
ਉਹਨਾਂ ਨੂੰ ਅਸੀਂ ਇਹੀ ਕਿਹਾ ਵੀ ਸਾਨੂੰ ਬਸ ਇਸ ਚੀਜ਼ ਤੋਂ ਛੁਟਕਾਰਾ ਦਿਵਾਓ। ਅਸੀਂ ਉਹਨਾਂ ਦਾ ਇਸ ਗੱਲ ਦੇ ਵਿੱਚ ਪੂਰਾ ਸਾਥ ਦੇਵਾਂਗੇ ਜੀ।
ਕਿਸ ਤਰ੍ਹਾਂ ਟਾਈਪ ਸਾਥ ਹੋਊਗਾ ਤੁਹਾਨੂੰ?
ਵੀ ਜਿੱਥੇ ਵੀ ਸਾਨੂੰ ਪਤਾ ਲੱਗਦਾ, ਅਸੀਂ ਉਹਨਾਂ ਨੂੰ ਦੱਸਾਂਗੇ ਇਸ ਚੀਜ਼ ਬਾਰੇ ਅਤੇ ਉਹ ਸਾਡਾ ਸਾਥ ਦੇਣਗੇ। ਬਸ ਅਸੀਂ ਇਹੀ ਚਾਹੁੰਦੇ ਹਾਂ ਵੀ ਬੱਚਿਆਂ ਦੀ ਜ਼ਿੰਦਗੀ ਬਚਾਈ ਜਾਵੇ, ਛੋਟੇ ਬੱਚਿਆਂ ਦੀ।
ਤੁਹਾਨੂੰ ਲੱਗਦਾ ਹੁਣ ਨਸ਼ਾ ਖਤਮ ਹੋ ਜੂ ਤੁਹਾਡੇ ਮੁਹੱਲੇ 'ਚ?
ਚਲੋ ਕੁਛ ਤਾਂ ਫਰਕ ਪਊਗਾ, ਨਹੀਂ ਅਗਰ ਖਤਮ ਹੁੰਦਾ ਕੁਛ ਫਰਕ ਤਾਂ ਪਊਗਾ, ਕੁਛ ਡਰ ਤਾਂ ਹੋਊਗਾ ਉਹਨਾਂ ਨੂੰ ਵੇਚਣ ਵਾਲਿਆਂ ਨੂੰ। ਖਰੀਦਣ ਵਾਲੇ ਵੀ ਡਰਨਗੇ, ਵੇਚਣ ਵਾਲੇ ਵੀ ਡਰਨਗੇ, ਕੁਛ ਤਾਂ ਆਪਾਂ ਨੂੰ ਉਸ ਤੋਂ ਰਾਹਤ ਮਿਲੂਗੀ।
ਹਾਂ। ਅੱਛਾ, ਕਈ ਵਾਰ ਦੇਖਣ ਚ ਆਇਆ ਵੀ ਨਸ਼ਾ ਤਸਕਰ ਜਿਹੜਾ ਨਾਮ ਦੱਸਦਾ ਉਹਨਾਂ ਤੇ ਹਮਲਾ ਕਰ ਦਿੰਦੇ ਆ, ਤੁਹਾਨੂੰ ਡਰ ਨਹੀਂ ਫਿਰ ਇਸ ਤਰ੍ਹਾਂ ਦਾ?
ਡਰ ਵੀ ਹੈ ਜੀ, ਸਾਡੇ ਘਰੇ ਵੀ ਬੱਚੇ ਆ, ਡਰ ਸਾਨੂੰ ਹੈਗਾ। ਲੇਕਿਨ ਆਪਾਂ ਇਹ ਕਹਿੰਦੇ ਜਿਹੜੇ ਗਰੀਬ ਲੋਕਾਂ ਦੇ ਬੱਚੇ ਮਾਰੇ ਜਾ ਰਹੇ ਉਹਨਾਂ ਦਾ ਕੌਣ ਹੈ? ਉਹ ਵੀ ਤਾਂ ਮਾਰੇ ਜਾ ਰਹੇ ਆ ਨਾ ਕਿਸੇ ਦੇ। ਜੇ ਅਗਰ ਆਪਾਂ ਆਪਣੇ ਬੱਚਿਆਂ ਨੂੰ ਦੇਖ ਕੇ ਉਹ ਕਰਾਂਗੇ ਤਾਂ ਫਿਰ ਆਪਾਂ ਹੋਰਾਂ ਦੇ ਬੱਚਿਆਂ ਨੂੰ ਕਿਵੇਂ ਸੇਫ ਕਰਾਂਗੇ? ਉਹਨਾਂ ਦਾ ਵੀ ਜ਼ਰੂਰੀ ਹੈ ਨਾ। ਕੱਲ੍ਹ ਨੂੰ ਉਹਨਾਂ ਦੇ ਬੱਚੇ ਕਰ ਰਹੇ ਆ, ਫਿਰ ਆਪਣੇ ਬੱਚੇ ਵੀ ਲੱਗ ਜਾਣਗੇ ਐ ਤਾਂ ਕਰਨ ਦੇਖਮ ਦੇਖ। ਉੱਥੇ ਵੇਚਦੇ ਆ, ਫਿਰ ਆਪਣੇ ਗਲੀਆਂ 'ਚ ਆ ਜਾਣਗੇ ਚਿੱਟਾ ਲੈ ਕੇ। ਉਹਨਾਂ ਨੂੰ ਤਾਂ ਗਾਹਕ ਚਾਹੀਦਾ ਚਿੱਟੇ ਵਾਲਿਆਂ ਨੂੰ। ਉਹਨਾਂ ਨੂੰ ਇਹ ਨਹੀਂ ਹੈ ਵੀ ਕਿਸੇ ਦੀ ਜ਼ਿੰਦਗੀ ਨਾਲ ਤੁਸੀਂ ਖੇਲ ਰਹੇ ਹੋ।
ਖਤਮ ਹੋਣਾ ਚਾਹੀਦਾ ਹੈ ਪੂਰਾ।
ਖਤਮ ਹੋਣਾ ਚਾਹੀਦਾ ਪੂਰਾ।
ਮੇਰਾ ਨਾਮ ਨਿਰਮਲ ਸਿੰਘ ਸੰਧੂ ਹੈ ਜੀ, ਸਾਬਕਾ ਕੌਂਸਲਰ ਹੈ। ਸੋ ਅੱਜ ਬੜੀ ਵਧੀਆ ਗੱਲ ਹੈ ਕਿ ਸਾਡੀ ਪੰਜਾਬ ਪੁਲਿਸ ਦੇ ਐਸਐਚਓ ਸਾਹਿਬ ਤੇ ਡੀਐਸਪੀ ਸਾਹਿਬ ਸਾਡੇ ਇਸ ਅਰਜਨ ਨਗਰ ਇਲਾਕੇ ਦੇ ਵਿੱਚ ਆਏ ਹੈ ਤੇ ਆ ਕੇ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣੀਆਂ। ਸਭ ਤੋਂ ਵੱਡੀ ਤਕਲੀਫ ਤਾਂ ਜਿਹੜੀ ਅੱਜ ਸਾਰੀ ਥਾਂ 'ਤੇ ਹੀ ਹੈ, ਪੂਰੇ ਬਠਿੰਡੇ 'ਚ ਹੀ ਹੈ, ਪਰ ਖਾਸ ਕਰਕੇ ਇਸ ਏਰੀਏ ਦੇ ਵਿੱਚ ਜ਼ਿਆਦਾ ਹੈ। ਨਸ਼ਾ ਬਹੁਤ ਹੈ, ਨਸ਼ਾ ਕਰਕੇ ਨੌਜਵਾਨ ਜਿਹੜੇ ਹੈ ਲੜਾਈ ਝਗੜਾ ਕਰਦੇ ਹੈ ਤੇ ਇਹਨਾਂ ਚੀਜ਼ਾਂ ਤੋਂ ਬੜੇ ਪਰੇਸ਼ਾਨ ਸੀ ਲੋਕ। ਤੇ ਉਸ ਦੇ ਸਬੰਧ ਦੇ ਵਿੱਚ ਡਿਪਟੀ ਸਾਹਿਬ ਨੇ ਆ ਕੇ ਇੱਥੇ ਮੀਟਿੰਗ ਕੀਤੀ ਹੈ, ਐਸਐਚਓ ਸਾਹਿਬ ਆਏ ਹੈ, ਇਹਨਾਂ ਨੇ ਸਾਰਿਆਂ ਨੇ ਆਪਦੀ ਤਕਲੀਫ ਦੱਸੀ ਹੈ ਤੋ ਉਹਨਾਂ ਨੇ ਵੀ ਭਰੋਸਾ ਦਵਾਇਆ ਤੇ ਅਸੀਂ ਪਬਲਿਕ ਵੱਲੋਂ ਵੀ ਭਰੋਸਾ ਦਵਾਉਂਦੇ ਹਾਂ ਕਿ ਜਿੱਥੇ ਪ੍ਰਸ਼ਾਸਨ ਨੂੰ, ਪੁਲਿਸ ਨੂੰ ਸਾਡੇ ਸਹਿਯੋਗ ਦੀ ਲੋੜ ਆ, ਅਸੀਂ ਜ਼ਰੂਰ ਸਹਿਯੋਗ ਦੇਵਾਂਗੇ ਤਾਂ ਕਿ ਇਸ ਅਲਾਮਤ ਤੋਂ ਖਤਮ ਕੀਤਾ ਜਾਵੇ। ਸਾਡੀ ਨੌਜਵਾਨ ਪੀੜ੍ਹੀ ਹੈ, ਕੁਛ ਤੇ ਬਾਹਰ ਚਲੀ ਜਾ ਰਹੀ ਹੈ ਤੇ ਕੁਛ ਪੀੜ੍ਹੀ ਸਾਡੀ ਜਿਹੜੀ ਨਸ਼ਿਆਂ ਨੇ ਖਾ ਲਈ ਹੈ। ਤਾਂ ਸੋ ਇਸ ਕਰਕੇ ਬਹੁਤ ਚੰਗਾ ਰੈਫਰੈਂਸ ਹੈ। ਜੇ ਪ੍ਰਸ਼ਾਸਨ ਇਸ ਵੱਲ ਧਿਆਨ ਦਿੰਦਾ ਹੈ ਤੇ ਅਸੀਂ ਵੀ ਇਲਾਕਾ ਨਿਵਾਸੀ ਵੀ ਸਾਰੇ ਸਹਿਯੋਗ ਦੇਵਾਂਗੇ ਤੇ ਇਸ ਨਸ਼ੇ ਦੀ ਨੂੰ ਜੜ੍ਹ ਤੋਂ ਪੱਟਿਆ ਜਾਵੇ।
ਕਿਸ ਪ੍ਰਕਾਰ ਦਾ ਨਸ਼ਾ ਵਿਕਦਾ ਜੀ ਇੱਥੇ?
ਨਸ਼ਾ ਤਾਂ ਜੀ ਇੱਥੇ ਚਿੱਟਾ ਵੇਚਦੇ ਹੈ, ਗਾਂਜਾ ਵੇਚਦੇ ਆ, ਜੇ ਦੱਸੀ ਜਾਂਦੇ ਆ ਕੋਈ ਇਹੋ ਜਿਹਾ ਹੈ ਸਾਰਾ ਨਸ਼ਾ। ਨਸ਼ਾ ਤਾਂ ਕੋਈ ਵੀ ਮਾੜਾ ਹੈ, ਤਾਂ ਇਹਦੇ 'ਤੇ ਜੇ ਪੁਲਿਸ ਸਾਥ ਦਿੰਦੀ ਤਾਂ ਬਹੁਤ ਚੰਗੀ ਗੱਲ ਹੈ।
ਹਾਂ, ਦੱਸੋ, ਕਿਹੜਾ ਮਹੱਲੇ 'ਚ ਰਹਿੰਦੇ ਹੋ ਤੁਸੀਂ?
ਅਰਜਨ ਨਗਰ 4/5 ਨੰਬਰ ਗਲੀ।
ਹਾਂਜੀ, ਅੱਜ ਪੁਲਿਸ ਨੇ ਤੁਹਾਡੇ ਨਾਲ ਮੀਟਿੰਗ ਕੀਤੀ ਹੈ ਨਸ਼ੇ ਨੂੰ ਲੈ ਕੇ, ਕਿਸ ਤਰ੍ਹਾਂ ਤੁਸੀਂ ਰੱਖਿਆ, ਆਪਣੀਆਂ ਗੱਲਾਂ ਰੱਖੀਆਂ?
ਹਾਂਜੀ ਹਾਂਜੀ। ਅਸੀਂ ਤਾਂ ਦੇਖੋ ਇਹਨਾਂ ਨੂੰ ਆਪਣੀ ਸਾਰੀ ਗੱਲ ਅੱਗੇ ਰੱਖਤੀ, ਹੁਣ ਸਹਿਯੋਗ ਦੇਣਾ ਇਹਨਾਂ ਦਾ ਵੀ ਕੰਮ ਹੈ ਅਤੇ ਸਾਡਾ ਵੀ ਕੰਮ ਹੈ ਜੀ। ਅਸੀਂ ਵੀ ਦੇਵਾਂਗੇ ਸਹਿਯੋਗ ਇਹਨਾਂ ਨੂੰ, ਇਹ ਵੀ ਸਾਡੀ ਗੱਲ ਨੂੰ ਸੁਣਨ ਅਤੇ ਅਸੀਂ ਵੀ ਸੁਣਾਂਗੇ ਇਹਨਾਂ ਦੀ।
ਕਿਸ ਕਿਸ ਟਾਈਪ ਦਾ ਸਹਿਯੋਗ ਦਓਗੇ ਪੁਲਿਸ ਨੂੰ? ਦੱਸੋਗੇ ਜਿਹੜੇ ਨਸ਼ਾ ਵਿਕਦਾ ਇੱਥੇ?
ਨਸ਼ਾ ਵਿਕਦਾ ਹੁਣ, ਨਸ਼ੇ ਦਾ ਦੇਖੋ ਜੀ ਸ਼ਰੇਆਮ ਹੀ ਚੱਲਿਆ ਪਿਆ, ਇਹਨਾਂ ਬਾਰੇ ਤਾਂ ਕੀ ਕਹਿ ਸਕਦੇ ਹਾਂ ਹੁਣ।
ਕਿਸ ਪ੍ਰਕਾਰ ਦਾ ਨਸ਼ਾ ਹੈ ਜੀ?
ਚਿੱਟਾ।
ਚਿੱਟਾ।
ਹੂੰ।
ਨੌਜਵਾਨ ਲਾਉਂਦੇ ਸਰੇਆਮ?
ਛੋਟੇ ਛੋਟੇ ਬੱਚੇ।
ਕਿੰਨੀ ਕਿੰਨੀ ਕੁ ਉਮਰ ਦਾ ਲੱਗਦਾ ਤੁਹਾਨੂੰ?
ਤੁਸੀਂ ਐਂ ਸਮਝ ਲਓ ਵੀ 13-14 ਸਾਲ ਦਾ ਬੱਚਾ।
ਅੱਛਾ, ਦੇਖਿਆ ਤੁਸੀਂ?
ਇਹ ਢਿੱਲੋਂ ਕਲੋਨੀ ਕਰਨੀ ਇਹੀ ਕੰਮ ਹੈ ਜੀ।
ਅੱਛਾ, ਹੁਣ ਅੱਜ ਦੱਸਿਆ ਡੀਐਸਪੀ ਸਾਹਿਬ ਨੂੰ?
ਹਾਂਜੀ, ਦੱਸਿਆ, ਸਭ ਕੁਝ ਦੱਸਿਆ ਇਹਨਾਂ ਨੂੰ, ਸਾਰੇ ਏਰੀਆ ਦੱਸੇ ਨੇ ਇਹਨਾਂ ਨੂੰ ਵੀ ਕਿੱਥੇ ਕੀ ਹੋ ਰਿਹਾ, ਕਿੱਥੇ ਕੀ ਹੋ ਰਿਹਾ।
ਦੋ ਤਿੰਨ ਕਤਵਾਲੀ ਤੋਂ, ਦੋ ਤਿੰਨ ਕਨਾਲ ਦੇ ਹੋ ਗਏ, ਇਸ ਤਰ੍ਹਾਂ ਕਰਕੇ ਪੰਜ ਛੇ ਮੁਲਾਜ਼ਮ ਅਸੀਂ ਅੱਜ ਵੀ ਲਾਏ ਆ। ਅੱਜ ਉੱਧਰਲੇ ਪਾਸੇ ਸੀ, ਇੱਧਰਲੇ ਪਾਸੇ ਕਰਾਂਗੇ। ਰੂਟੀਨ ਵਾਈਜ਼ ਨਾ ਡੇਲੀ ਅਸੀਂ ਕਰਾਂਗੇ।
ਸਰ, ਜਦੋਂ ਕੱਟ ਜਾਂਦੇ ਨਾ ਮੀਟਰ, ਕੱਟ ਜਾਂਦੇ ਆ, ਉਹ ਦੁਬਾਰੇ ਲਾ ਦਿੰਦੇ, ਫਿਰ ਉਹ ਡਰ ਹੈ ਸਾਰਿਆਂ ਨੂੰ।
ਨਹੀਂ, ਬਿਲਕੁਲ।
ਉਹ ਆ ਜਿਹੜਾ ਗਰਾਊਂਡ ਹੈ ਨਾ ਜੀ, ਹੈ ਸਾਹਿਬ, ਜਿਹੜਾ ਗਰਾਊਂਡ ਹੈ ਲੱਲੂ ਗਰਾਊਂਡ ਕੀ ਕਹਿੰਦੇ, ਇਹਦਾ ਚੰਬਲ ਬਣਾਇਆ ਇਹਨਾਂ ਨੇ ਕਿ ਵੀ ਆ ਜਾ ਜਿਹਨੇ ਲੜਨਾ ਆ ਜਾਓ ਇੱਥੇ। ਉਹ ਖਾਲੀ ਜਗ੍ਹਾ ਹੈ ਇਹ। ਫਿਰ ਇੱਥੇ 20 20 50 50 ਬੰਦੇ ਇਕੱਠੇ ਹੋ ਗਏ, ਇੱਕ ਦੂਜੇ ਦੇ ਇੱਟਾਂ ਰੋੜੇ ਜੋ ਇਹਨਾਂ ਕੋਲ ਹੁੰਦਾ ਕਰਦੇ ਆ। ਇਹ ਗਰਾਊਂਡ ਦੇ ਵਿੱਚ ਮੇਨ ਜਿਹੜਾ ਇਹਨਾਂ ਨਾ, ਜਿੱਥੇ ਵੀ ਕਿਤੇ ਐਸ ਏਰੀਏ 'ਚ ਲੜਾਈ ਹੋ ਜੇ, ਸੁਰਖਪੀਰ ਰੋਡ ਤੇ ਕਿਤੇ ਹੋ ਜੇ, ਉਹਨਾਂ ਨੇ ਕਹਿਣਾ ਉੱਥੇ ਆ ਜਾਓ, ਇੱਥੇ ਟਾਈਮ ਬੰਨਦੇ ਆ। ਠੀਕ ਹੈ ਜੀ।
ਹਾਂ, ਨੰਬਰ ਅਸੀਂ ਦੇਤਾ, ਜਦੋਂ ਕੋਈ ਮਾੜਾ ਮੋਟਾ ਪਤਾ ਲੱਗੇ ਵੀ ਆ ਇਹਨਾਂ ਦੇ ਇਹ ਇਕੱਠੇ ਹੁੰਦੇ ਆ ਜਾਂ ਹੋਰ ਆ, ਸਾਨੂੰ ਫੋਨ ਮਾਰੋ, ਬਿਨਾਂ ਹੁੱਟਰ ਮਾਰੇ ਤੋਂ ਆਵਾਂਗੇ।
ਠੀਕ ਹੈ।
ਹਾਂ, ਬਿਨਾਂ। 75080 12103, 12103 ਇਹ ਨੰਬਰ ਜਦੋਂ ਵੀ ਤੁਹਾਡਾ ਦਿਨ ਰਾਤ ਕਦੇ ਵੀ 24 ਘੰਟੇ ਖੁੱਲ੍ਹਾ ਹੁੰਦਾ, ਕੋਲੇ ਹੁੰਦਾ ਹੈ। ਜਦੋਂ ਤੁਸੀਂ ਟਿਕਾਣਾ ਦੱਸ ਦਿਓ, ਬਸ ਉਸ ਤੋਂ ਬਾਅਦ ਸਾਡਾ ਕੰਮ ਹੈ। ਤੇ ਬਸ ਇਹ ਸਹਿਯੋਗ ਦੀ ਲੋੜ ਆ ਤੁਹਾਡੇ ਦੀ, ਅਸੀਂ ਬਸ ਸਹਿਯੋਗ ਕਰਦੇ ਹਾਂ।
ਫਿਰ ਗੁਪਤ ਰੱਖਿਆ ਕਰਿਓ ਜੀ ਇਸ ਤੋਂ।
ਨਹੀਂ, ਗੁਪਤ, ਬਿਲਕੁਲ ਗੁਪਤ ਹੋਊਗਾ, ਕਿਸੇ ਦਾ ਨਾਂ ਨਹੀਂ। ਤੁਸੀਂ ਵੀ ਨਾ ਸਾਨੂੰ ਦੱਸੋ ਕੁਛ, ਬਸ ਸਾਨੂੰ ਤਾਂ ਤੁਸੀਂ ਇੰਨਾ ਦੱਸ ਦਿਓ ਵੀ ਆਹ ਮਹੱਲਾ ਜੀ, ਇੱਥੇ ਬੈਠੇ ਆ ਇਸ ਤਰ੍ਹਾਂ ਦੇ ਬੰਦੇ ਆ ਹੋ ਰਿਹਾ ਹੈਗਾ। ਬਸ ਅਸੀਂ ਤੁਹਾਨੂੰ ਪੁੱਛਦੇ ਵੀ ਤੁਹਾਡਾ ਨਾਂ ਕੀ ਹੈ, ਤੁਸੀਂ ਵੀ ਨਾ ਦੱਸੋ। ਫੋਨ ਤੇ ਜ਼ਰੂਰ ਸਾਨੂੰ ਕਾਲ ਕਰਨਾ। ਨਹੀਂ, ਬਿਲਕੁਲ ਨਹੀਂ, ਤੁਸੀਂ ਇਹਨਾਂ ਤੋਂ ਡਰੋ ਨਾ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਹਾਂ। ਤੇ ਆਪਾਂ
ਫਿਰ ਸੱਟਾਂ ਸੁੱਟਾਂ ਮਾਰ ਜਾਂਦੇ ਦੇਖੋ।
ਨਹੀਂ, ਅਸੀਂ ਤਾਂ ਹੀ ਤਾਂ ਤੁਹਾਨੂੰ ਕਹਿੰਦੇ ਵੀ ਸਾਡੇ ਸਾਹਮਣੇ ਆ ਕੇ ਤੁਸੀਂ ਦੱਸੋ ਹੀ ਨਾ, ਸਾਨੂੰ ਫੋਨ ਤੇ ਦੱਸ ਦਿਓ। ਫੋਨ ਤੇ ਅਸੀਂ ਵੀ ਨਹੀਂ ਤੁਹਾਡਾ ਕੋਈ ਨਾਂ ਦੱਸਦੇ ਕਿਸੇ ਨੂੰ, ਤੇ ਤੁਹਾਨੂੰ ਵੀ ਅਸੀਂ ਪੁੱਛਦੇ ਨਹੀਂ ਤੁਸੀਂ ਕੌਣ ਬੋਲਦੇ ਹੋ। ਤੁਸੀਂ ਤਾਂ ਸਭ ਸਾਨੂੰ ਇੰਨਾ ਹੀ ਦੱਸਣਾ ਹੈਗਾ ਵੀ ਆਹ ਇੱਥੇ ਜੀ ਇਸ ਤਰ੍ਹਾਂ ਦਾ ਕੁਛ ਹੈ।
ਉਹ ਤਾਂ ਜੀ ਦਾ ਨਾਂ ਲਈ ਜਾਂਦਾ, ਘਰਾਂ ਮੂਹਰੇ ਆ।
ਨਹੀਂ, ਅਸੀਂ ਨਾਂ ਨਹੀਂ ਕਿਸੇ ਦਾ ਵੀ।
ਹਾਂ, ਉਹ ਤਾਂ ਤੋੜ ਤੋੜ ਕਰੇ ਲੱਗਾ।
ਇਹਦੇ ਬਾਰੇ ਸਾਨੂੰ ਬਸ ਇੰਨਾ।
ਸਾਰੀ ਮੇਨ ਗੱਲ ਤਾਂ ਇਹ ਹੈ ਨਾ ਕਿ ਚੋਰੀ ਕਰਨ ਵਾਲੇ ਚੋਰੀ ਕਰ ਜਾਂਦੇ ਆ, ਮੋਬਾਈਲ ਖੋਹਣ ਵਾਲੇ ਮੋਬਾਈਲ ਖੋਹ ਕੇ ਲੈ ਜਾਂਦੇ ਆ, ਠੀਕ ਹੈ ਜੀ। ਤੇ ਹਿਰਾਸਮੈਂਟ ਹੁੰਦਾ ਆਮ ਆਦਮੀ, ਹਿਰਾਸਮੈਂਟ ਆਮ ਆਦਮੀ ਹੁੰਦਾ ਜੀ। ਜੇ ਕੁਛ ਆਪਾਂ ਸ਼ਿਕਾਇਤ ਕਰਦੇ ਆ, ਮੁੜ ਕੇ ਕਹਿੰਦਾ ਕਿਹਨੇ ਕੀਤਾ ਜੀ? ਉਹ ਫਲਾਣੇ ਕਿਸ਼ਨ ਨੇ ਕੀਤਾ, ਚਲੋ ਕਰੋ ਜੀ ਨੁਕਸਾਨ।
ਨਹੀਂ, ਕੋਈ
ਤੁਹਾਡੇ ਗਲੀ ਵਾਲੇ ਲਿਖ ਕੇ ਦੇ ਕੇ ਆਏ ਸੀ, ਗਲੀ ਵਾਲੇ ਲਿਖ ਕੇ ਸਾਡੇ ਤਾਂ ਕਈ ਦਿਨ ਹੋ ਗਏ ਲੜਾਈ ਚੱਲਦੀ ਪਈ।
ਹਾਂਜੀ, ਹਾਂਜੀ,
ਅੱਜ ਕੱਲ੍ਹ ਮਕਾਨ ਮਾਲਕਾਂ ਨੂੰ ਤਾਂ ਸਮਝਦੇ ਕੁਛ ਨਹੀਂ।
ਕੁਛ ਵੀ ਨਹੀਂ।
ਜਿਹੜੇ ਕਿਰਾਏਦਾਰ ਆ ਜਾਂਦੇ, ਉਹ ਸਗੋਂ ਥੋੜੀ ਹੋ ਜਾਂਦੇ।
ਪਿੱਟ ਵੀ ਆਪਾਂ ਇਹਨੂੰ ਚਲਾ ਕੇ ਨਾ ਜੀ ਨਹਿਰ ਤੋਂ ਤੇ ਵੀ ਤੇ ਜ਼ਿਆਦਾ ਸ਼ਿਕਾਇਤ ਸੀ ਉੱਥੇ ਕਰਾ ਦਿੱਤੀ।
ਹੋ ਰਿਹਾ ਤੁਹਾਡੀ
ਤਾਰ ਜੋ ਤਾਰ ਬਿਜਲੀ ਵਾਲੇ ਕੱਟ ਗਏ ਨੇ ਤੇ ਉਹ ਫੇਰ ਤਾਰ ਲਮਕਾ ਕੇ ਤੇ ਲਾ ਦਿੱਤੀ ਉਹਨਾਂ ਨੇ।
ਕਹਿੰਦੇ ਵੀ ਸਾਡੇ ਬੂਹਾ ਅੱਗੇ
ਤੇ ਦੁਪਹਿਰੇ ਫੇਰ ਸਾਰੀ ਦੁਪਹਿਰ ਲਾਈਟ ਰਹੀ ਆ।
ਜਿੱਥੇ ਰਾਤ ਨੂੰ ਉਹ ਜਿਹੜੀ ਲੈਣ ਹੈ, ਉਹ ਜਨਤਾ ਨਗਰ ਵਾਲੇ ਫਾਟਕ ਤੋਂ ਉੱਥੇ ਤੱਕ ਜਿੱਥੇ ਸੀਮੈਂਟ ਉਤਰਦਾ, ਇਹਦੇ ਮੇਲਾ ਲੱਗਾ ਹੁੰਦਾ।
ਹਾਂ ਹਾਂ
ਜਿਹੜੀ ਕੋਈ ਗੱਡੀ ਖੜੀ ਹੁੰਦੀ ਹੈ ਨਾ, ਅਸੀਂ ਜੀਆਰਪੀ ਵਾਲਿਆਂ ਨੂੰ ਕਾਲ ਕਰਦੇ, ਉਹ ਕਹਿੰਦੇ ਕਨਾਲ ਦਾ ਏਰੀਆ, ਕਨਾਲ ਵਾਲੇ ਕਹਿੰਦੇ ਜੀਆਰਪੀ ਦਾ ਏਰੀਆ।
ਹਾਂ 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 ਹਾਂ।
ਠੀਕ ਆ ਜੀ, ਜੇ ਦੋਵੇਂ ਕਿਤੇ ਚੰਗੀ ਕਿਸਮਤ ਨਾਲ ਆ ਜਾਣ।
ਨਹੀਂ, ਉਹ ਅਸੀਂ ਬਣਾ ਲਿਆ ਤਾਲਮੇਲ, ਤੁਹਾਨੂੰ ਦੱਸ ਕੇ।